ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਗ ਕਰੂੰ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਗ ਕਰੂੰ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਗ ਕਰੂੰ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਗ ਕਰੂੰ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਗ ਕਰੂੰ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ ਕਹਿ ਲਾ ਕਰੂੰ ਬਖਾਨ। ਸ੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ।